ਜਿਹੜੇ ਸਰਪੰਚ ਜਿਹੜੇ ਜਿੱਤੇ ਨੇ, ਵੱਡੀ ਗਿਣਤੀ ਦੇ ਨਾਲ ਜਿੱਤੇ ਨੇ, ਅੱਜ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਤੇ ਉਹਨਾਂ ਨੇ ਜਿਹੜੇ ਲੋਕਾਂ ਨੂੰ ਕੰਮਕਾਜ ਦੇ ਵਾਅਦੇ ਕੀਤੇ ਸੀ, ਉਹਦੇ ਵਾਸਤੇ ਗ੍ਰਾਂਟਾਂ ਵੀ ਜਾਰੀ ਕੀਤੀਆਂ ਨੇ।
ਧਰਨਿਆਂ ਤੋਂ ਨਿਕਲੀ ਹੋਈ ਪਾਰਟੀ ਸੀ ਆਮ ਆਦਮੀ ਪਾਰਟੀ ਤੇ ਕਿਸਾਨਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਨਹੀਂ ਕਰਨ ਦਿੱਤਾ, ਜੇਲ੍ਹਾਂ 'ਚ ਡੱਕ ਤੇ, ਕਿਵੇਂ ਦੇਖਦੇ ਹੋ?
ਨਹੀਂ, ਬੜੀ ਦੁੱਖ ਦੀ ਗੱਲ ਹੈ ਜੀ ਇਹ। ਮੈਂ ਕਹਿ ਸਕਦੀ ਹਾਂ ਲੋਕਾਂ ਦੀ ਤਾਂ ਸਰਕਾਰ, ਆਮ ਆਦਮੀ ਤੇ ਤਾਂ ਦੂਰ ਦੀ ਗੱਲ, ਇਹ ਖਾਸ ਸਰਕਾਰ ਬਣ ਕੇ ਲੋਕਾਂ ਨੂੰ ਭੁੱਲੀ ਬੈਠੀ ਹੈ। ਜਿੰਨੇ ਵਾਅਦੇ ਕੀਤੇ ਸੀ, ਇੱਕ ਵਾਅਦਾ ਵੀ ਪੂਰਾ ਨਹੀਂ ਕੀਤਾ। ਤਿੰਨ ਸਾਲ ਪੂਰੇ ਹੋਣ ਨੂੰ ਆਏ ਨਾ, ਨਾ ਬੀਬੀਆਂ ਨੂੰ ਹਜ਼ਾਰ ਰੁਪਏ ਮਿਲੇ ਨੇ, ਨਾ ਜਿਹੜਾ ਕਹਿੰਦਾ ਸੀ ਵਿਦੇਸ਼ਾਂ ਤੋਂ ਲੋਕੀ ਆ ਕੇ ਕੰਮ ਕਰਨਗੇ, ਇੱਥੇ ਹੀ ਬੇਰੋਜ਼ਗਾਰ ਹੋਏ ਬੈਠੇ ਨੇ। ਤੇ ਦਸ ਦਿਨਾਂ 'ਚ ਨਸ਼ੇ ਖਤਮ ਕਰਨੇ ਸੀ, ਅੱਜ ਨਸ਼ਿਆਂ ਦੇ ਹਾਲਾਤ ਦੇਖੋ ਕੀ ਹੈ। ਹਰ ਵਰਗ ਧਰਨੇ 'ਚ ਬੈਠਾ ਹੈ, ਨਾ ਕੋਈ ਅਫਸਰ ਕੰਮ ਕਰਕੇ ਰਾਜ਼ੀ ਹੈ, ਅਫਸਰਾਂ ਦੇ ਉੱਤੇ ਜ਼ੋਰ ਜ਼ਬਰ ਚੱਲ ਰਿਹਾ ਹੈਗਾ। ਕਿਸਾਨਾਂ ਦੇ ਨਾਲ ਤਾਂ ਜਿਹੜੇ ਚੁਟਕੀਆਂ ਮਾਰ ਕੇ ਕਹਿੰਦੇ ਸੀ MSP ਦਵਾਂਗੇ, ਪੰਜ ਮਿੰਟਾਂ 'ਚ ਦਵਾਂਗੇ, ਉਹ ਗੱਲਾਂ ਤਾਂ ਹੁਣ ਭੁੱਲ ਜਾਓ। ਹੁਣ ਵਿਚਾਰੇ ਕਿਸਾਨ ਜੇ ਹੱਕ ਮਾਰਦੇ ਤਾਂ ਡਾਂਗਾ ਵੀ ਖਾਂਦੇ ਨੇ, ਤੇ ਜਿਹੜਾ ਉਹਨਾਂ ਦਾ ਇੱਕ ਸੰਵਿਧਾਨਿਕ ਹੱਕ ਹੈ ਧਰਨੇ ਕਰਨ ਦਾ, ਅੱਜ ਇੰਨੀ ਤਾਨਾਸ਼ਾਹੀ ਹੋ ਗਈ ਇਹ ਭਗਵੰਤ ਮਾਨ 'ਚ ਪਤਾ ਨਹੀਂ ਕਿਹਦੀ ਰੂਹ ਆ ਗਈ ਕਿ ਧਰਨੇ ਕਰਨ ਤੋਂ ਵੀ ਇਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਤੇ ਜੇਲ੍ਹਾਂ 'ਚ ਸਿੱਟਿਆ ਜਾ ਰਿਹਾ। ਸੋ ਹਰ ਪੱਖੋਂ ਨੌਜਵਾਨ ਹੋਏ, ਬੀਬੀਆਂ ਹੋਣ, ਕਿਸਾਨ ਹੋਏ, ਮਜ਼ਦੂਰ ਹੋਏ, ਅੱਜ ਲਾਅ ਐਂਡ ਆਰਡਰ ਦੀ ਸਥਿਤੀ ਦੇ ਨਾਲ ਦੁਕਾਨਦਾਰ ਹੋਏ, ਵਪਾਰੀ ਹੋਏ, ਪੰਜਾਬ ਦਾ ਤਹਿਸ ਨਹਿਸ ਕਰਕੇ ਚਾਰ ਲੱਖ ਕਰੋੜ ਦਾ ਕਰਜ਼ਾ ਝਾੜ ਕੇ ਪੰਜਾਬ ਦੇ ਜੋ ਹਾਲਾਤ ਪੈਦਾ ਕਰ ਦਿੱਤੇ ਨੇ। ਮੈਂ ਤਾਂ ਲੋਕਾਂ ਨੂੰ ਇੰਨੀ ਬੇਨਤੀ ਕਰਾਂਗੀ ਕਿ ਦੋ ਹਜ਼ਾਰ ਪੰਦਰਾਂ ਤੋਂ ਤੁਹਾਡੀ ਇੱਕ ਖੇਤਰੀ ਪਾਰਟੀ ਨੂੰ ਇਹਨਾਂ ਦੋਵਾਂ ਪਾਰਟੀਆਂ ਨੇ ਬਦਨਾਮ ਕਰਕੇ, ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਦੋਵਾਂ ਨੇ ਸੱਤਾ ਹਾਸਿਲ ਕੀਤੀ। ਇੱਕ ਨੇ ਘਰ ਘਰ ਨੌਕਰੀ, ਕਰਜ਼ਾ ਮਾਫੀ ਦਾ ਝੂਠ ਮਾਰ ਕੇ ਉਹ ਤੇ ਕਿਸਾਨਾਂ ਨੂੰ ਮਾਰ ਛੱਡਿਆ ਤੇ ਕਰਜ਼ਾ ਚੜਾਇਆ, ਕੱਖ ਨਹੀਂ ਦਿੱਤਾ। ਤੇ ਇੱਕ ਦੂਜੇ ਪਾਸੇ ਉਸ ਤੋਂ ਵੀ ਮਹਾ ਝੂਠੇ ਜਿਹੜੇ ਇਹਨਾਂ ਨੇ ਆ ਗਿਆ। ਅੱਜ ਸਾਡਾ ਪੰਜਾਬ ਕਿੱਥੇ ਖੜਿਆ? ਕੋਈ ਆਪਦੇ ਘਰ 'ਚ ਸੇਫ ਨਹੀਂ ਹੈਗਾ, ਕੋਈ ਆਪਦੀ ਦੁਕਾਨ 'ਚ ਸੇਫ ਨਹੀਂ ਹੈਗਾ। ਨਸ਼ੇ ਦੇ ਨਾਲ ਜਿੱਥੇ ਬੱਚਿਆਂ ਨੂੰ ਕਬੱਡੀ ਦੇ ਨਾਲ ਜੋੜਿਆ ਜਾਂਦਾ ਸੀ, ਕਬੱਡੀ ਖੇਡਦੇ ਸੀਗੇ, ਉੱਥੇ ਅੱਜ ਨਸ਼ਿਆਂ ਦੀ ਖੇਡ ਕਰ ਰਹੇ। ਜਿੱਥੇ ਕਬੱਡੀ 'ਚ ਉਹਨਾਂ ਨੂੰ ਪ੍ਰਾਈਜ਼ ਮਨੀ ਮਿਲਦਾ ਸੀ, ਉੱਥੇ ਨਸ਼ੇ ਦੇ ਨਾਲ ਉਹਨਾਂ ਨੂੰ ਮੌਤ ਮਿਲ ਰਹੀ ਹੈ। ਅੱਜ ਗੈਂਗਸਟਰਾਂ ਦਾ ਰਾਜ ਚੱਲ ਕੇ ਕਿਹਨੂੰ ਕਿੱਥੇ ਗੋਲੀ ਮਾਰਦੇ, ਕਿੱਥੇ ਲੁੱਟ ਹੋ ਜਾਏ, ਕਿਹਨੂੰ ਕੀ ਕਰ ਦਈਏ, ਕੋਈ ਇੱਥੇ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਐਮਐਲਏ ਵੀ ਨਹੀਂ ਹੈ, ਚੌਵੀ ਗੱਡੀਆਂ ਲੈ ਕੇ ਉਹਦੇ ਨਾਲ ਪੰਜਾਬ ਪੁਲਿਸ ਦੀ ਉਹਨੂੰ ਵਿਪਾਸਨਾ ਲਈ ਲੈ ਕੇ ਜਾਂਦੇ ਨੇ। ਤੇ ਲੋਕੀ ਜਿਹੜੇ ਜਾਨ ਮਾਲ ਦੀ ਰੱਖਿਆ ਵਾਸਤੇ, ਇਹਨਾਂ ਦੀ ਰੱਖਿਆ ਵਾਸਤੇ ਕੌਣ ਹੈ? ਕਿਸੇ ਦੀ ਕੋਈ ਸੁਣਵਾਈ ਨਹੀਂ। ਇਹ ਪੰਜਾਬ ਦੁੱਖ ਹੁੰਦਾ ਹੈ ਕਿ ਪੰਜਾਬ ਨੂੰ ਅਸੀਂ ਦੋ ਹਜ਼ਾਰ ਸਤਾਰਾਂ 'ਚ ਕਿੱਥੇ ਛੱਡ ਕੇ ਗਏ ਸੀ, ਜਿੱਥੇ ਹਵਾਈ ਅੱਡੇ, ਥਰਮਲ ਪਲਾਂਟ, ਸੜਕਾਂ ਬਣਦੀਆਂ ਸੀ, ਆਟੇ ਦਾਲ ਦੇ ਕਾਰਡ ਬਣਦੇ ਸੀ, ਪੈਨਸ਼ਨ ਸ਼ਗਨ ਮਿਲਦੀ ਸੀ। ਅੱਜ ਪੰਜਾਬ 'ਚ ਇਹਨਾਂ ਚੀਜ਼ਾਂ ਦੀ ਤਾਂ ਗੱਲਾਂ ਹੀ ਨਹੀਂ ਹੈਗੀਆਂ। ਗੱਲਾਂ ਤਾਂ ਆਹ ਹੋ ਰਹੀਆਂ ਨੇ ਕਿ ਸਾਡੇ ਬੱਚਿਆਂ ਨੂੰ ਨਸ਼ੇ ਤੋਂ ਬਚਾ ਲਓ।
ਗੱਲਾਂ ਆ ਹੋ ਰਹੀਆਂ ਨੇ, ਇਹ ਗੈਂਗਸਟਰਾਂ ਦਾ ਰਾਜ ਖਤਮ ਕਰ ਦਿਓ। ਗੱਲਾਂ ਆ ਹੋ ਰਹੀਆਂ ਨੇ ਕਿ ਪੰਜਾਬ ਦਾ ਕਰਜ਼ਾ ਘਟਾਓ ਤੇ ਲੋਕਾਂ ਨੂੰ ਨੌਕਰੀਆਂ ਦਿਓ, ਲੇਕਿਨ ਕੋਈ ਸੁਣਨ ਵਾਲਾ ਹੀ ਨਹੀਂ ਹੈ। ਮੁੱਖ
ਬੀਬਾ ਜੀ, ਨਸ਼ੇ ਦੀ ਗੱਲ ਕੀਤੀ ਆ ਤੁਸੀਂ, ਮਾਨਸਾ ਦੇ ਇੱਕ ਪ੍ਰਸਿੱਧ ਡਾਕਟਰ ਨੇ, ਉਹਨਾਂ ਵੱਲੋਂ ਦੋ ਵੀਡੀਓ ਵਾਇਰਲ ਕੀਤੀਆਂ ਗਈਆਂ ਨੇ, ਇੰਜੈਕਸ਼ਨ ਲਗਾ ਰਹੇ ਨੇ ਨੌਜਵਾਨ ਸਰੇਆਮ ਜੀ। ਇੱਕ ਪਾਸੇ ਨਸ਼ੇ ਵਿਰੁੱਧ ਗੱਲ ਕਰਦੇ ਨੇ ਅਸੀਂ ਖਤਮ ਕਰਤਾ, ਤੇ ਇੱਕ ਹੋਰ ਨੌਜਵਾਨ, ਤਿੰਨ ਵੀਡੀਓ ਜਿਹੜੇ ਸੋਸ਼ਲ ਮੀਡੀਆ ਤੇ ਘੁੰਮ ਰਹੀਆਂ ਨੇ ਮਾਨਸਾ ਦੀਆਂ।
ਨਹੀਂ ਜੀ, ਰੋਜ਼ ਹੀ ਵੀਡੀਓ ਭਰੀਆਂ ਹੋਈਆਂ ਨੇ। ਮੈਂ ਹੈਰਾਨ ਆ ਇਸ ਸਰਕਾਰ ਦੇ ਉੱਤੇ ਤੇ ਇਹਨਾਂ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਦਰਬਾਰ ਸਾਹਿਬ 'ਚ ਜਾ ਕੇ ਅੰਮ੍ਰਿਤਸਰ ਸਾਹਿਬ 'ਚ ਸਹੁੰ ਖਾਧੀ ਸੀ ਕਿ ਅਗਲੇ ਪੰਦਰਾਂ ਅਗਸਤ ਤਾਈਂ ਸਾਰੇ ਨਸ਼ੇ ਖਤਮ ਹੋ ਜਾਣਗੇ, ਫੇਰ ਕਹਿੰਦਾ ਅਗਲੇ ਛੱਬੀ ਜਨਵਰੀ ਤਾਈਂ ਖਤਮ ਹੋ ਜਾਣਗੇ। ਖਤਮ ਤਾਂ ਛੱਡੋ, ਅੱਜ ਵੀਡੀਓ ਵਾਇਰਲ ਹੋ ਰਹੀਆਂ ਨੇ, ਲੋਕਾਂ ਦੇ ਘਰਾਂ ਢਾਹਣ 'ਚ ਲੱਗਿਆ ਹੈਗਾ। ਜਿਹੜੇ ਤੁਹਾਡੇ ਮੰਤਰੀਆਂ ਦੇ, ਤੁਹਾਡੇ ਐਮਐਲਏ ਦੇ, ਉਹਨਾਂ ਦੇ ਪੀਆਂ ਦੇ ਘਰੇ 'ਚੋਂ ਜਿਹੜੇ ਨਸ਼ੇ ਮਿਲ ਰਹੇ ਨੇ, ਜਿਹੜੇ ਤੁਹਾਡੇ ਬੰਦੇ ਵਿਕਾ ਰਹੇ ਨੇ, ਉਹਨਾਂ ਦੇ ਘਰ ਕਿਉਂ ਨਹੀਂ ਢਾਏ ਅੱਜ ਤਾਈਂ? ਤੇ ਜਿਹੜਾ ਨਸ਼ੇੜੀ ਮੁੱਖ ਮੰਤਰੀ ਉਹ ਦੂਜੇ ਦਾ ਕੀ ਹੈ, ਡਰਾਮਾ ਇਹਨਾਂ ਦਾ ਚੱਲ ਰਿਹਾ। ਕੇਜਰੀਵਾਲ ਵਿਹਲਾ ਹੋ ਗਿਆ ਹੈ, ਸਾਰੇ ਬੰਦੇ ਪੰਜਾਬ 'ਚ ਭੇਜਦੇ ਨੇ। ਜਿਹੜਾ ਦਿੱਲੀ ਲੁੱਟ ਰਹੇ ਸੀ, ਹੁਣ ਪੰਜਾਬ ਤੋਂ ਪਹਿਲਾਂ ਹੀ ਲੁੱਟ ਰਹੇ ਸੀਗੇ, ਹੁਣ ਹੋਰ ਇੱਥੇ ਬਿਠਾ ਦਿੱਤੇ ਨੇ। ਹੁਣ ਡਰਾਮਾ ਚੱਲੂਗਾ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਮੈਂ ਤਾਂ ਹੱਥ ਬੰਨ੍ਹ ਕੇ ਲੋਕਾਂ ਨੂੰ ਆਹੀ ਬੇਨਤੀ ਕਰਦੀ ਹਾਂ, ਤੁਹਾਡੀ ਇੱਕੋ ਹੀ ਖੇਤਰੀ ਪਾਰਟੀ ਹੈ, ਆਪਣੇ ਆਪਣੇ ਹੁੰਦੇ ਨੇ। ਆਹ ਦਿੱਲੀ ਵਾਲਿਆਂ ਦੇ ਹੱਥ 'ਚ ਜਦੋਂ ਵੀ ਚਾਬੀ ਗਈ ਹੈ, ਪੰਜਾਬ ਦਾ ਨਾਸ ਹੋਇਆ ਹੈ। ਆਪਣੀ ਖੇਤਰੀ ਪਾਰਟੀ ਨੂੰ ਬਚਾ ਲਓ। ਸਾਰੇ ਇਕੱਠੇ ਹੋ ਕੇ ਵੱਡੀ ਸਾਜ਼ਿਸ਼ਾਂ ਚੱਲੀਆਂ ਨੇ। ਜਦ ਉਹ ਸਾਨੂੰ ਨਹੀਂ ਝੁਕਾ ਸਕੇ, ਫਿਰ ਸਾਡੇ ਟੋਟੇ ਟੋਟੇ ਕਰਕੇ ਸਾਡੇ ਬੰਦਿਆਂ ਨੂੰ ਤੋੜ ਤੋੜ ਕੇ ਹੁਣ ਹੋਰ ਤਰ੍ਹਾਂ ਦੀ ਸਾਜ਼ਿਸ਼ਾਂ ਚੱਲ ਰਹੀਆਂ ਨੇ। ਇਹਨਾਂ ਤੋਂ ਸੁਚੇਤ ਹੋ ਜਾਓ। ਪੰਜਾਬ ਤਾਂ ਬਚੂਗਾ ਜੇ ਪੰਜਾਬੀਆਂ ਦੀ ਪਾਰਟੀ ਬਚੂਗੀ, ਕਿਉਂਕਿ।